ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦਾ ਜਿਹੜਾ ਧਿਆਨ ਰੱਖ ਸਕਦੇ ਨੇ? ਕੀ ਕੀ ਚੀਜ਼ਾਂ ਨੇ ਜੋ ਕਿ ਸਾਡੀ ਅੱਖਾਂ ਲਈ ਬਹੁਤ ਜ਼ਿਆਦਾ ਸੇਫ ਨੇ?
ਦੋ ਪਹੀਆ ਜਿਹੜੇ ਆਪਣੇ ਜਾਂ ਆਪਾਂ ਬਾਹਰ ਟਰੈਵਲ ਕਰਦੇ ਹਾਂ ਆਪਾਂ, ਸੋ ਜਿਹੜੀ ਅੱਖਾਂ ਜਦੋਂ ਆਪਾਂ ਚਸ਼ਮਾ ਨਹੀਂ ਲਗਾਉਂਦੇ ਤਾਂ ਸਿੱਧੀ ਜਦੋਂ ਉਹ ਹੈਗਾ ਪੋਲੂਸ਼ਨ ਵਾਲੇ ਹਵਾ ਪੈਂਦੀ ਹੈਗੀ ਤੇ ਅੱਖਾਂ 'ਚ ਅਲਰਜੀ ਹੋ ਰਹੀ ਹੈ ਬਹੁਤ ਜ਼ਿਆਦਾ ਚਲੀ, ਅੱਖਾਂ ਲਾਲ ਹੋ ਰਹੀਆਂ ਨੇ। ਈਵਨ ਸਮੋਕ 'ਚ ਕੁਝ ਡਸਟ ਪਾਰਟੀਕਲ ਜਿਹੜੇ ਸਸਪੈਂਡਡ ਹੁੰਦੇ ਆ, ਉਹ ਕੋਈ ਟੱਚ ਕਰਦੇ ਆ, ਕਈ ਵਾਰ ਇਨਫੈਕਸ਼ਨਸ ਵੀ ਹੋ ਰਹੀਆਂ ਐਕਚੁਅਲੀ। ਕੋਸ਼ਿਸ਼ ਕਰੀ ਜਿੰਨਾ ਆਪਾਂ ਇਨਡੋਰ ਰਹੀਏ ਜ਼ਿਆਦਾ ਬੈਟਰ ਹੈਗਾ। ਜੇ ਬਾਹਰ ਨਿਕਲਣਾ ਹੀ ਪੈਂਦਾ ਹੈਗਾ ਤਾਂ ਅੱਖਾਂ ਦੀ ਸੇਫਟੀ ਵਾਸਤੇ ਆਪਾਂ ਨੂੰ ਗਲਾਸਿਸ ਜਿਹੜੇ ਹੈਗੇ ਆ, ਗੋਗਲਸ ਜ਼ਰੂਰ ਲਗਾਈਏ ਆਪਾਂ, ਤਾਂ ਕਿ ਸੇਫਟੀ ਹੋਵੇ ਐਕਚੁਅਲੀ, ਅੱਖਾਂ 'ਚ ਨਾ ਸਾਡੇ ਪਵੇ ਐਕਚੁਅਲੀ। ਸਮੁੱਚੇ ਸਮਾਜ ਦੇ ਵਿੱਚ ਜਿਵੇਂ ਬਹੁਤ ਲੋਕਾਂ ਨੂੰ ਡਰਾਈਨੈਸ ਹੈਗੀ ਹੈ, ਖੁਸ਼ਕੀ, ਜਿਹੜੇ ਇੰਡੋਰ ਜ਼ਿਆਦਾ ਨੇ, ਮੋਬਾਈਲ ਜ਼ਿਆਦਾ ਇਸਤੇਮਾਲ ਕਰਦੇ ਪਏ ਆ, ਕੰਪਿਊਟਰ ਮੋਬਾਈਲ ਚਲਾਉਂਦੇ ਨੇ, ਅੱਖਾਂ 'ਚ ਆਲਰੇਡੀ ਡਰਾਈਨੈਸ ਹੈਗੀ ਹੈ। ਜਦੋਂ ਇੱਦਾਂ ਦੇ ਮੌਸਮ ਜੋ ਐਕਸਪੋਜ਼ਡ ਹੁੰਦੇ ਆ, ਕੋਈ ਫੋਰਨ ਪਾਰਟੀਕਲ ਅੱਖਾਂ 'ਚ ਪੈਂਦਾ ਜਾਂ ਕੋਈ ਆਪਣੇ ਕੁਛ ਵੀ ਪੋਲੂਸ਼ਨ ਅੱਖਾਂ 'ਚ ਪੈਂਦਾ, ਉਹ ਡਰਾਈਨੈਸ ਜ਼ਿਆਦਾ ਵੱਧ ਜਾਂਦੀ ਹੈ। ਜੇ ਥੋੜ੍ਹੀ ਅੱਖਾਂ ਲਾਲੀ ਹੋ ਜਾਂਦੀ ਵੀ ਹੈ, ਜੇ ਹੁੰਦਾ ਵੀ ਹੈ, ਤਾਂ ਆਪਾਂ ਸੈਲਫ ਮੈਡੀਕੇਸ਼ਨ ਕਰਦੇ ਹਾਂ। ਸੈਲਫ ਮੈਡੀਕੇਸ਼ਨ ਮੀਨਸ ਵੀ ਤੁਸੀਂ ਆਪ ਦਵਾਈ ਪਾ ਲਈ। ਉਹ 'ਚ ਖਾਸ ਕਰ ਕੁਛ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜੋ ਸਟੀਰੋਇਡਸ ਹੁੰਦੇ, ਜਿਹੜੇ ਆਪਣੇ ਡਾਕਟਰੀ ਨਿਗਰਾਨੀ ਅੰਡਰ ਹੀ ਪਾਣੇ ਹੁੰਦੇ ਨੇ। ਕਈ ਵਾਰ ਨਿਗਾਹ ਨੂੰ ਵੀ ਖਤਰਾ ਹੋ ਜਾਂਦਾ। ਦੇਖੋ, eye flu ਐਜ਼ ਸੱਚ ਜਦੋਂ ਮੌਸਮ ਪਰਿਵਰਤਨ ਹੋਇਆ, ਮੌਸਮ ਜਦੋਂ ਸਾਡੇ ਨਮੀ ਜ਼ਿਆਦਾ ਹੋ ਜਾਂਦੀ ਹੈਗੀ ਹੈ ਤੇ ਜਦ ਆਪਾਂ ਐਕਸਪੋਜ਼ ਹੁੰਦੇ ਹਾਂ, ਈਵਨ ਆਪਣੇ ਹੱਥ ਵੀ ਸਾਫ਼ ਨਹੀਂ ਕਰਦੇ, ਵਾਰ ਵਾਰ ਗੰਦੇ ਹੱਥ ਲਾਉਂਦੇ ਹਾਂ ਆਪਾਂ, ਤਾਂ ਇਹ ਸਾਡੇ ਚਾਂਸਿਸ ਆਫ ਫਲੂ ਜਿਹੜੇ ਇਨਫੈਕਸ਼ਨ ਜਾਂ ਪਿੰਕ ਆਈ ਹੋ ਜਾਂਦੇ ਆ ਐਕਚੁਅਲੀ। ਸੋ ਜੋ ਇੱਦਾਂ ਦੇ ਮੌਸਮ ਹੋਵੇ, ਆਪਾਂ ਨੂੰ ਜਿਹੜੇ ਜਨਰਲ ਪ੍ਰੀਕਾਸ਼ਨਸ ਹੈ, ਜਿਵੇਂ ਆਪਾਂ ਕਰੋਨਾ ਦੇ ਵਿੱਚ ਪ੍ਰੀਕਾਸ਼ਨ ਕਰਦੇ ਸੀ, ਉਸ ਤਰ੍ਹਾਂ ਹੀ ਆਪਾਂ ਪ੍ਰੀਕਾਸ਼ਨ ਰੱਖੀਏ, ਆਪਾਂ ਸਫਾਈ ਰੱਖੀਏ, ਤਾਂ ਆਪਾਂ ਇਹ ਤੋਂ ਬਚ ਸਕਦੇ ਹਾਂ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਮੌਸਮ ਜਿਹੜਾ ਹੈ ਚੇਂਜ ਹੋ ਰਿਹਾ, ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਪਰ ਕਿਤੇ ਨਾ ਕਿਤੇ ਅੱਖਾਂ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਵੀ ਹੋ ਸਕਦੇ, ਕਿਉਂਕਿ ਇਹ ਗੱਲ ਕਰ ਰਹੇ ਆਪਾਂ ਧੁੰਦ ਦੀ, ਤੇ ਧੁੰਦ ਦੇ ਜਿਹੜਾ ਸਮੋਕ ਆਪਸ ਦੇ ਵਿੱਚ ਮਿਕਸ ਹੋਇਆ ਹੋਇਆ, ਜਿਸ ਕਰਕੇ ਲਗਾਤਾਰ ਹੀ ਜਿਹੜੇ ਟਰੈਵਲਰ ਨੇ, ਯਾਨੀ ਕਿ ਜਿਹੜੇ ਕਿ ਦੋ ਪਹੀਆ ਵਾਹਨ ਚਲਾ ਰਹੇ ਨੇ ਜਾਂ ਫਿਰ ਘਰੋਂ ਬਾਹਰ ਨਿਕਲ ਰਹੇ ਨੇ, ਉਹਨਾਂ ਦੀ ਅੱਖਾਂ ਲਈ ਬਹੁਤ ਵੱਡੀ ਜਿਹੜਾ ਹੈ ਹਾਨੀਕਾਰਕ ਹੋ ਸਕਦੀ ਹੈ। ਤੇ ਅੱਜ ਸਾਡੇ ਨਾਲ ਡਾਕਟਰ ਰਮੇਸ਼ ਆਈ ਸਪੈਸ਼ਲਿਸਟ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦੀ ਸੇਫਟੀ ਜਿਹੜੇ ਵਰਤ ਸਕਦੇ ਆ, ਕੀ ਕੀ ਚੀਜ਼ਾਂ ਜਿਹੜੀਆਂ ਨੇ ਆਪਾਂ ਇਸ ਮੌਸਮ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ। ਹਾਂਜੀ।
ਸਰ, ਕਿਵੇਂ ਹੋ?
ਬਹੁਤ ਵਧੀਆ ਬੇਟੇ।
ਸਰ, ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਅੱਖਾਂ ਨੂੰ ਕਿਸ ਤਰੀਕੇ ਨਾਲ ਆਪਾਂ ਸੇਵ ਕਰ ਸਕਦੇ ਹਾਂ?
ਦੇਖੋ, ਸਭ ਤੋਂ ਪਹਿਲੇ ਮੈਂ ਦੱਸਾਂਗਾ ਜਿਹੜੇ ਪਿੱਛੇ ਹੁਣ ਆਪਣੇ ਧੁੰਦ ਦੇ ਨਾਲ ਜਿਵੇਂ ਖਾਸ ਸਮੋਗ ਹੈਗੀ ਆ, ਜਿਵੇਂ ਪਿੱਛੇ ਪੋਲੂਸ਼ਨ ਬਹੁਤ ਫੈਲਿਆ ਹੈਗਾ ਐਕਚੁਅਲੀ। ਖਾਸ ਕਰਕੇ ਦੋ ਪਹੀਆ ਜਿਹੜੇ ਆਪਣੇ ਜਾਂ ਆਪਾਂ ਬਾਹਰ ਟਰੈਵਲ ਕਰਦੇ ਹਾਂ ਆਪਾਂ, ਸੋ ਜਿਹੜੀ ਅੱਖਾਂ ਜਦੋਂ ਆਪਾਂ ਚਸ਼ਮਾ ਨਹੀਂ ਲਗਾਉਂਦੇ ਤਾਂ ਸਿੱਧੀ ਜਦੋਂ ਉਹ ਹੈਗਾ ਪੋਲੂਸ਼ਨ ਵਾਲੇ ਹਵਾ ਪੈਂਦੀ ਹੈਗੀ ਤੇ ਅੱਖਾਂ 'ਚ ਅਲਰਜੀ ਹੋ ਰਹੀ ਹੈ ਬਹੁਤ ਜ਼ਿਆਦਾ ਐਕਚੁਅਲੀ, ਅੱਖਾਂ ਲਾਲ ਹੋ ਰਹੀਆਂ ਨੇ। ਈਵਨ ਸਮੋਕ 'ਚ ਕੁਛ ਡਸਟ ਪਾਰਟੀਕਲ ਜਿਹੜੇ ਸਸਪੈਂਡਡ ਹੁੰਦੇ ਆ, ਉਹ ਕੋਈ ਟੱਚ ਕਰਦੇ ਆ, ਕਈ ਵਾਰ ਇਨਫੈਕਸ਼ਨਸ ਵੀ ਹੋ ਰਹੀਆਂ ਐਕਚੁਅਲੀ। ਅੱਖਾਂ 'ਚ ਅਲਸਰ ਬਣਦੇ ਨੇ, ਅੱਖਾਂ ਲਾਲ ਹੋ ਰਹੀਆਂ ਨੇ। ਤੇ ਉਹ ਕਈ ਪੇਸ਼ੈਂਟ ਕਾਫੀ ਸਾਡੇ ਕੋਲ OPD ਵਧੇ ਵੀ ਹੈਗੇ, ਜਿਸ ਕਰਕੇ ਉਹਨਾਂ ਦੇ ਵਿੱਚ ਕਾਫੀ ਟਰੀਟਮੈਂਟ ਦੀ ਲੋੜ ਪੈ ਰਹੀ ਉਹਨਾਂ ਨੂੰ ਐਕਚੁਅਲੀ।
ਜੀ, ਤੇ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ, ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦਾ ਜਿਹੜਾ ਧਿਆਨ ਰੱਖ ਸਕਦੇ ਨੇ? ਕੀ ਕੀ ਚੀਜ਼ਾਂ ਨੇ ਜੋ ਕਿ ਸਾਡੀ ਅੱਖਾਂ ਲਈ ਬਹੁਤ ਜ਼ਿਆਦਾ ਸੇਫ ਨੇ?
ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਜਿਵੇਂ ਪਿੱਛੇ ਸਮੋਕ ਕਾਫੀ ਹੋਈ ਹੈ ਪੋਲੂਸ਼ਨ ਕਰਕੇ, ਤਾਂ ਆਪਾਂ ਕੋਸ਼ਿਸ਼ ਕਰੀਏ ਜਿੰਨਾ ਆਪਾਂ ਇਨਡੋਰ ਰਹੀਏ ਜ਼ਿਆਦਾ ਬੈਟਰ ਹੈਗਾ। ਜੇ ਬਾਹਰ ਨਿਕਲਣਾ ਹੀ ਪੈਂਦਾ ਹੈਗਾ ਤਾਂ ਅੱਖਾਂ ਦੀ ਸੇਫਟੀ ਵਾਸਤੇ ਆਪਾਂ ਨੂੰ ਗਲਾਸਿਸ ਜਿਹੜੇ ਹੈਗੇ ਆ, ਗੋਗਲਸ ਜ਼ਰੂਰ ਲਗਾਈਏ ਆਪਾਂ, ਤਾਂ ਕਿ ਸੇਫਟੀ ਹੋਵੇ ਇਸ ਲਈ, ਅੱਖਾਂ ਵਿੱਚ ਨਾ ਸਾਡੇ ਪਵੇ ਇਸ ਲਈ।
ਜੀ ਸਰ, ਦੱਸੋਗੇ ਜਿਸ ਤਰੀਕੇ ਨਾਲ ਅੱਖਾਂ ਦੇ ਵਿੱਚ ਖਾਰਿਸ਼ ਆਉਣਾ, ਲਾਲਪਣਾ ਆ ਜਾਣਾ, ਅੱਖਾਂ ਦੇ ਵਿੱਚ ਲਾਲੀ ਆ ਜਾਣੀ, ਇਹ ਕਿੰਨਾ ਕੁ ਜ਼ਿਆਦਾ ਖਤਰਾ ਸਾਬਿਤ ਹੋ ਸਕਦੀ ਹੈ ਸਾਡੀ ਅੱਖਾਂ ਦੀ ਰੋਸ਼ਨੀ ਲਈ?
ਦੇਖੋ, ਸਭ ਤੋਂ ਪਹਿਲਾਂ ਵੱਡੀ ਗੱਲ ਹੈ, ਅੱਜ ਸਾਰੇ ਸਮੁੱਚੇ ਸਮਾਜ ਦੇ ਵਿੱਚ ਜਿਵੇਂ ਬਹੁਤ ਲੋਕਾਂ ਨੂੰ ਡਰਾਈਨੈਸ ਹੈਗੀ ਆ, ਖੁਸ਼ਕੀ, ਜਿਹੜੇ ਇੰਡੋਰ ਜ਼ਿਆਦਾ ਨੇ, ਮੋਬਾਈਲ ਜ਼ਿਆਦਾ ਇਸਤੇਮਾਲ ਕਰਦੇ ਪਏ ਆ, ਕੰਪਿਊਟਰ ਮੋਬਾਈਲ ਚਲਾਉਂਦੇ ਨੇ, ਅੱਖਾਂ 'ਚ ਆਲਰੇਡੀ ਡਰਾਈਨੈਸ ਹੈਗੀ ਹੈ।
ਜੀ। ਜੀ। ਹੂੰ ਹੂੰ
ਜਦੋਂ ਇੱਦਾਂ ਦੇ ਮੌਸਮ ਜੋ ਐਕਸਪੋਜ਼ਡ ਹੁੰਦੇ ਆ, ਕੋਈ ਫੋਰਨ ਪਾਰਟੀਕਲ ਅੱਖਾਂ 'ਚ ਪੈਂਦਾ ਜਾਂ ਕੋਈ ਆਪਣੇ ਕੁਛ ਵੀ ਪੋਲੂਸ਼ਨ ਅੱਖਾਂ 'ਚ ਪੈਂਦਾ, ਉਹ ਡਰਾਈਨੈਸ ਜ਼ਿਆਦਾ ਵੱਧ ਜਾਂਦੀ ਹੈ।
ਹੂੰ ਹੂੰ
ਜੋ ਡਰਾਈਨੈਸ ਜ਼ਿਆਦਾ ਵਧੇਗੀ ਤਾਂ ਉਹ ਜ਼ਿਆਦਾ ਸੋਰਸ ਹੋ ਸਕਦਾ ਵੀ ਅੱਖ 'ਚ ਇਨਫੈਕਸ਼ਨ ਨਾ ਹੋ ਜਾਏ।
ਹੂੰ
ਇਨਫੈਕਸ਼ਨ ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਬੈਕਟੀਰੀਅਲ ਇਨਫੈਕਸ਼ਨ ਹੋ ਸਕਦੀ ਹੈ ਅਤੇ ਕਈ ਵੱਧ ਕੇ ਕਈ ਵਾਰ ਇੰਨੀ ਜ਼ਿਆਦਾ ਨੁਕਸਾਨਦੇਹ, ਕਈ ਵਾਰ ਸਾਈਟ ਥਰੈਟਨਿੰਗ ਵੀ ਹੋ ਸਕਦੀ, ਨਿਗ੍ਹਾ ਨੂੰ ਵੀ ਖਤਮ ਕਰ ਸਕਦੀ ਹੈਗੀ ਹੈ।
ਜੀ।
ਸਭ ਤੋਂ ਵੱਡੀ ਗੱਲ ਕਈ ਵਾਰ ਇਹ ਹੁੰਦੀ, ਜੇ ਥੋੜ੍ਹੀ ਅੱਖ ਲਾਲੀ ਹੋ ਜਾਂਦੀ ਵੀ ਹੈ, ਜੇ ਹੁੰਦਾ ਵੀ ਹੈ, ਤਾਂ ਆਪਾਂ ਸੈਲਫ ਮੈਡੀਕੇਸ਼ਨ ਕਰਦੇ ਹਾਂ।
ਜੀ।
ਸੈਲਫ ਮੈਡੀਕੇਸ਼ਨ ਮੀਨਸ ਵੀ ਤੁਸੀਂ ਆਪ ਦਵਾਈ ਪਾ ਲਈ। ਉਹ 'ਚ ਖਾਸ ਕਰ ਕੁਛ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜੋ ਸਟੀਰੋਇਡਸ ਹੁੰਦੇ, ਜਿਹੜੇ ਆਪਣੇ ਡਾਕਟਰੀ ਨਿਗਰਾਨੀ ਅੰਡਰ ਹੀ ਪਾਉਣੇ ਹੁੰਦੇ ਨੇ।
ਹੂੰ ਹੂੰ
ਤਾਂ ਉਹਦੇ ਨਾਲ ਮੈਂ ਸਾਡੇ ਕੋਲ OPD ਕਾਫੀ ਪੇਸ਼ੈਂਟ ਦੇਖ ਰਹੇ ਜਿਹੜੇ ਸੈਲਫ ਮੈਡੀਕੇਸ਼ਨ ਕਰਕੇ ਦਵਾਈ ਆਏ ਹੁੰਦੇ, ਅੱਖਾਂ 'ਚ ਇਨਫੈਕਸ਼ਨ ਹੋਈ ਹੁੰਦੀ ਹੈ, ਕਈ ਵਾਰ ਨਿਗ੍ਹਾ ਨੂੰ ਵੀ ਖਤਰਾ ਹੋ ਜਾਂਦਾ ਉਹ ਪੇਸ਼ੈਂਟ ਲਈ।
ਹੂੰ ਜੀ। ਤੇ ਸਰ, ਜਿਵੇਂ ਆਪਾਂ ਗੱਲ ਕਰੀਏ, ਵਾਸ਼ਰੂਮ ਦੇ ਵਿੱਚ ਆਪਾਂ ਵੱਧ ਫੋਨ ਯੂਜ਼ ਕਰਦੇ ਨੇ, ਕਿਉਂਕਿ ਜਿੱਥੇ ਸਾਡੇ 5 ਮਿੰਟ ਦਾ ਕੰਮ ਆ, ਲੋਕੀ ਜਿਹੜਾ ਵਾਸ਼ਰੂਮ ਦੇ ਵਿੱਚ ਜਾ ਕੇ 15-15 ਮਿੰਟ ਜਿਹੜਾ ਲਾ ਦਿੰਦੇ ਨੇ, ਉਸ ਦੇ ਕਾਰਨ ਅੱਖਾਂ ਨੂੰ ਕਿੰਨਾ ਕੁ ਜ਼ਿਆਦਾ ਇੰਪੈਕਟ ਪੈਂਦਾ ਹੈ?
ਇਹ ਤਾਂ ਇੱਕ ਅਲੱਗ ਐਸਪੈਕਟ ਤੁਸੀਂ ਦੱਸਿਆ ਹੈਗਾ ਵਾਸ਼ਰੂਮ ਵਾਲਾ।
ਜੀ।
ਅੱਜ ਦੇ ਸਮੇਂ 'ਚ ਨਾ ਇਹਨੂੰ ਕਹਿੰਦੇ ਮੋਬਾਈਲ ਐਡਿਕਸ਼ਨ ਕਹਿੰਦੇ ਆਪਾਂ, ਬਹੁਤ ਜ਼ਿਆਦਾ ਹੋਈ ਹੋਈ ਹੈ, ਬੱਚਿਆਂ ਨੂੰ ਵੀ ਹੈ, ਵੱਡਿਆਂ ਨੂੰ ਵੀ ਹੈਗੀ ਹੈ।
ਜੀ। ਹੂੰ ਹੂੰ
ਸਾਨੂੰ ਪਹਿਲਾਂ ਸਮਝ ਲੈਣਾ ਚਾਹੀਦਾ ਵੀ ਮੋਬਾਈਲ ਆਪਾਂ ਕਿਸ ਚੀਜ਼ ਵਾਸਤੇ ਵਰਤਦੇ ਪਏ, ਆਪਾਂ ਨੂੰ ਥੋੜ੍ਹਾ ਆਪਾਂ ਨੂੰ ਕੰਟਰੋਲ ਤਾਂ ਕਰਨਾ ਹੀ ਪਏਗਾ ਐਕਚੁਅਲੀ।
ਹੂੰ ਜੀ।
ਸੋ ਇਹ ਬਿਲਕੁਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਗੋਂ ਕਿ ਜਦੋਂ ਆਪਾਂ ਕੋਈ ਨੈਚੁਰਲ ਇੱਦਾਂ ਦੇ ਪ੍ਰੋਸੀਜਰਸ ਜਾਂਦੇ ਹਾਂ, ਖਾਣਾ ਖਾਂਦੇ ਪਏ ਹਾਂ, ਜਾਂ ਕੋਈ ਇੱਦਾਂ ਤੁਸੀਂ ਦੱਸਿਆ ਵਾਸ਼ਰੂਮ ਗੱਲ ਕੀਤੀ ਹੈ, ਸਾਡਾ ਬ੍ਰੇਨ ਜਿਹੜਾ ਨਾ ਉਹ ਸਾਰੇ ਬੋਡੀ ਨੂੰ ਕੰਟਰੋਲ ਕਰ ਰਿਹਾ ਹੁੰਦਾ।
ਹੂੰ ਜੀ।
ਜਦੋਂ ਆਪਾਂ ਮੋਬਾਈਲ ਇਸਤੇਮਾਲ ਕਰਦੇ, ਸਾਡੇ ਬ੍ਰੇਨ 'ਚ ਜਿਹੜਾ ਕੰਟਰੋਲ ਹੈ ਉਹ ਰਹਿੰਦਾ ਨਹੀਂ ਹੈਗਾ ਇਹਨਾਂ ਸਾਡੇ ਪ੍ਰਕਿਰਿਆ 'ਤੇ ਇਸ ਲਈ।
ਹੂੰ
ਸਮਾਂ ਕਿ ਬਹੁਤ ਮਾੜੇ ਅਸਰ ਹੋ ਰਹੇ ਆ।
ਹੂੰ
ਸਾਡੇ ਜਿਹੜੇ ਡਾਕਟਰ ਸਾਹਿਬਾਨ ਇਹ ਦੱਸਦੇ ਆ ਵੀ ਜੇ ਮੋਬਾਈਲ ਇਸਤੇਮਾਲ ਕਰਦੇ ਪਏ, ਖਾਣਾ ਵੀ ਖਾ ਰਹੇ ਹਾਂ ਆਪਾਂ, ਖਾਣਾ ਆਪਾਂ ਖਾਈ ਜਾਂਦੇ ਖਾਈ ਜਾਂਦੇ, ਆਪਾਂ ਨੂੰ ਸਾਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਖਾਣਾ ਖਾਣਾ ਇਸ ਲਈ।
ਹੂੰ ਹੂੰ
ਉਹ ਵੀ ਇੱਕ ਵੱਡਾ ਕਾਰਨ ਮੋਟਾਪੇ ਦਾ ਹੋ ਰਿਹਾ।
ਜੀ।
ਇਸ ਤਰ੍ਹਾਂ ਤੁਸੀਂ ਦੱਸਿਆ ਵਾਸ਼ਰੂਮ ਦੀ ਗੱਲ ਕੀਤੀ ਹੈਗੀ ਹੈ, ਜੋ ਉਹ ਵੀ ਸਾਡੀ ਪ੍ਰਕਿਰਿਆ ਦੇ ਨੋਨ ਅਸਰ ਹੁੰਦਾ, ਸਾਡੀ ਬਹੁਤ ਸਾਰੀਆਂ ਬੋਡੀ 'ਤੇ ਸਾਈਡ ਇਫੈਕਟ ਹੋ ਰਹੇ ਨੇ ਜਿਹੜੇ ਆਪਾਂ ਨੂੰ ਪਤਾ ਨਹੀਂ ਲੱਗ ਰਹੇ ਇਸ ਲਈ।
ਹੂੰ ਹੂੰ ਜੀ ਸਰ, ਇਸ ਟਾਈਮ ਨਾ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, eye flu ਕਾਫੀ ਲੋਕਾਂ ਨੂੰ ਹੋ ਰਿਹਾ ਹੈ, ਜਿਵੇਂ ਕਿ ਅੱਖਾਂ ਦਾ ਲਾਲ ਹੋਣਾ, ਬਾਰ-ਬਾਰ ਅੱਖਾਂ ਦੇ ਵਿੱਚ ਪਾਣੀ ਗਿਰਨਾ, ਭਾਵੇਂ ਉਹ ਛੋਟੀ ਉਮਰ ਦਾ ਬੱਚਾ ਹੋਵੇ, ਭਾਵੇਂ ਉਹ ਯੰਗਸਟਰ ਹੋਵੇ, ਭਾਵੇਂ ਉਹ ਬਜ਼ੁਰਗ ਹੋਣ, ਕਿਸ ਤਰੀਕੇ ਨਾਲ ਇਹ eye flu ਦੀ ਬਿਮਾਰੀ ਜਿਹੜੀ ਹੈ ਫੈਲ ਰਹੀ ਹੈ?
ਦੇਖੋ, eye flu ਐਜ਼ ਸੱਚ ਜਦੋਂ ਮੌਸਮ ਪਰਿਵਰਤਨ ਹੋਇਆ, ਮੌਸਮ ਜਦੋਂ ਸਾਡੀ ਨਮੀ ਜ਼ਿਆਦਾ ਹੋ ਜਾਂਦੀ ਹੈਗੀ ਹੈ ਅਤੇ ਜਦ ਆਪਾਂ ਐਕਸਪੋਜ਼ ਹੁੰਦੇ, ਈਵਨ ਆਪਣੇ ਹੱਥ ਵੀ ਸਾਫ਼ ਨਹੀਂ ਕਰਦੇ, ਵਾਰ ਵਾਰ ਗੰਦੇ ਹੱਥ ਲਾਉਂਦੇ ਆਪਾਂ, ਤਾਂ ਇਹ ਸਾਡੇ ਚਾਂਸਿਸ ਆਫ ਫਲੂ ਜਿਹੜੇ ਇਨਫੈਕਸ਼ਨ ਜਾਂ ਪਿੰਕ ਆਈ ਹੋ ਜਾਂਦੇ ਐਕਚੁਅਲੀ।
ਹੂੰ ਹੂੰ ਜੀ।
ਸੋ ਜੋ ਇੱਦਾਂ ਦੇ ਮੌਸਮ ਹੋਵੇ, ਆਪਾਂ ਨੂੰ ਜਿਹੜੇ ਜਨਰਲ ਪ੍ਰੀਕੋਸ਼ਨਸ ਹੈ, ਜਿਵੇਂ ਆਪਾਂ ਕਰੋਨਾ ਦੇ ਵਿੱਚ ਪ੍ਰੀਕੋਸ਼ਨ ਕਰਦੇ ਸੀ, ਉਸ ਤਰ੍ਹਾਂ ਹੀ ਆਪਾਂ ਪ੍ਰੀਕੋਸ਼ਨ ਰੱਖੀਏ, ਆਪਾਂ ਸਫਾਈ ਰੱਖੀਏ, ਤਾਂ ਆਪਾਂ ਇਹ ਤੋਂ ਬਚ ਸਕਦੇ ਹਾਂ।
ਹੂੰ ਅੱਛਾ, ਇੱਕ ਕਹਿੰਦੇ ਨਾ ਜਦੋਂ ਆਪਾਂ ਆਈ ਕੰਟੈਕਟ ਕਰਦੇ, ਮਤਲਬ ਅੱਖਾਂ ਇੱਕ ਅੱਖ ਨੂੰ ਦੂਜੇ ਅੱਖ ਨਾਲ ਦੇਖਦੇ, ਮਤਲਬ ਕਿ ਆਪਸ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਦੇਖਦੇ, ਇਹ ਜਿਹੜੀ ਬਿਮਾਰੀ ਹੈ ਉਦੋਂ ਵੀ ਹੋ ਜਾਂਦੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਕੰਟੀਜੀਅਸ ਹੈਗੀ ਹੈ, ਜੋ ਟੱਚ ਕਰਾਂਗੇ ਤਾਂ ਹੀ ਹੋਏਗਾ, ਇਸ ਤਰ੍ਹਾਂ ਹਾਂ, ਇਸ ਤਰ੍ਹਾਂ ਨਹੀਂ ਹੋਏਗਾ।
ਹੂੰ ਟੱਚ ਕਰਕੇ ਹੁੰਦੀ ਹੈ। ਸਰ, ਹੋਰ ਮੌਸਮ ਕਰਕੇ ਕੀ ਕੀ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਅੱਖਾਂ ਨੂੰ ਲੈ ਕੇ?
ਮੌਸਮ ਅੱਖਾਂ ਤੋਂ ਤਾਂ ਗੱਲ ਦੱਸੀ ਆਪਾਂ, ਅੱਖ 'ਚ ਇਨਫੈਕਸ਼ਨ ਹੋ ਰਹੀ ਹੈ।
ਹੂੰ
ਈਵਨ ਜਿਹੜੇ ਜੇ ਸਪੋਜ਼ ਕਿਸੇ ਨੂੰ ਨਾਲ ਕੋਈ ਹੋਰ ਨਾਲ ਡਾਇਬਟੀਜ਼ ਹੈਗੀ ਹੈ ਜਾਂ ਅੱਖਾਂ 'ਚ ਕਾਲਾ ਮੋਤੀਆ ਹੈ ਜਾਂ ਅੱਗੇ ਡਰਾਈਨੈਸ ਹੈਗੀ ਹੈ, ਉਹ ਜ਼ਿਆਦਾ ਵੱਧ ਸਕਦੀ ਹੈ। ਉਹ ਇੱਦਾਂ ਦੇ ਪੇਸ਼ੈਂਟ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਵੀ ਉਹ ਆਪਣੇ ਡਾਕਟਰ ਨੂੰ ਰੈਗੂਲਰ ਚੈੱਕਅਪ ਕਰਾਉਂਦੇ ਰਹਿਣ। ਹਾਂ, ਜਿਹੜੇ ਸਮੋਕ ਕਰਕੇ ਜਿਹੜੇ ਅੱਖਾਂ ਤੋਂ ਇਲਾਵਾ ਹੋਰ ਸਮੱਸਿਆ ਲੋਕਾਂ ਨੂੰ ਸਾਹ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈਗੀ ਹੈ, ਜਿਹਦੇ ਵਿੱਚ ਈਵਨ ਐਕਸੀਡੈਂਟਸ ਦੀ ਗੱਲ ਤੁਸੀਂ ਕੀਤੀ, ਰੋਡ ਸਾਈਡ ਐਕਸੀਡੈਂਟਸ ਹੋ ਰਹੇ ਨੇ, ਉਹ ਵੀ ਇੱਕ ਨੁਕਸਾਨ ਕਾਫੀ ਸਾਡੀ ਸੁਸਾਇਟੀ ਨੂੰ ਹੋ ਰਿਹਾ ਐਕਚੁਅਲੀ।
ਜੀ। ਜੀ, ਤੇ ਸਰ ਕਿਸ ਤਰੀਕੇ ਦੀ ਡਾਈਟ ਆ ਜੋ ਕਿ ਸਾਨੂੰ ਇਸ ਟਾਈਮ ਦੇ ਵਿੱਚ ਲੈਣੀ ਚਾਹੀਦੀ ਹੈ ਤਾਂ ਕਿ ਸਾਡੀ ਅੱਖਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੇ ਤੇ ਕੋਈ ਨੁਕਸਾਨ ਵੀ ਨਾ ਹੋਵੇ?
ਦੇਖੋ, ਡਾਈਟ ਤਾਂ ਆਪਣੇ ਪੰਜਾਬ ਦੇ ਲੋਕਾਂ ਦੀ ਅੱਛੀ ਹੁੰਦੀ ਹੈ, ਲੇਕਿਨ ਆਪਾਂ ਗੱਲ ਕੀਤੀ ਸੀ ਡਰਾਈਨੈਸ ਦੀ।
ਹੂੰ ਜੀ।
ਡਰਾਈਨੈਸ ਇਸ ਮੌਸਮ 'ਚ ਕਈ ਵਾਰ ਆਪਾਂ ਪਾਣੀ ਵੀ ਘੱਟ ਪੀਂਦੇ ਹੈਗੇ, ਉਹ ਵੀ ਡਰਾਈਨੈਸ ਬਸ ਕਾਫੀ ਕਰਦਾ।
ਹੂੰ
ਆਪਾਂ ਨੂੰ ਡਰਾਈ ਫਰੂਟਸ ਲਈਏ, ਪਾਣੀ ਜ਼ਿਆਦਾ ਪੀਏ, ਆਪਾਂ ਸਲਾਦ ਜ਼ਿਆਦਾ ਖਾਈਏ ਅਤੇ ਐਟਲੀਸਟ 8 ਘੰਟੇ ਤਾਂ ਆਪਾਂ ਨੀਂਦ ਜ਼ਰੂਰ ਲਈਏ ਆਪਾਂ ਐਕਚੁਅਲੀ।
ਹੂੰ ਜੀ।
ਅਤੇ ਨੀਂਦ ਪ੍ਰੋਪਰ ਲਵਾਂਗੇ, ਸਾਡੀ ਅੱਖਾਂ 'ਚ ਡਰਾਈਨੈਸ ਨਹੀਂ ਹੋਏਗੀ, ਹੋਰ ਜ਼ਿਆਦਾ ਪ੍ਰੋਬਲਮ ਨਹੀਂ ਆਏਗੀ।
ਹੂੰ ਹੂੰ
ਅਤੇ ਜੇ ਕਿਤੇ ਜ਼ਿਆਦਾ ਅੱਖਾਂ ਨੂੰ ਲਾਲੀ ਲੱਗਦੀ ਵੀ ਹੈ, ਜ਼ਿਆਦਾ ਸਮੱਸਿਆ ਹੈ ਵੀ, ਆਪਣੇ ਅੱਖਾਂ ਨੂੰ ਡਾਕਟਰ ਚੈੱਕਅਪ ਕਰਾਓ, ਜਿਵੇਂ ਤੁਹਾਨੂੰ ਡਾਕਟਰ ਸਲਾਹ ਦਿੰਦੇ ਉਸ ਹਿਸਾਬ ਨਾਲ ਆਪਣੀ ਟਰੀਟਮੈਂਟ ਕਰਾਉਣੀ ਚਾਹੀਦੀ ਹੈ।
ਹੂੰ ਜੀ। ਸਰ, ਜਿਹੜੇ ਲੋਕੀ ਚਸ਼ਮਾ ਲਾਉਂਦੇ ਨੇ ਆਈਜ਼ ਵਾਲਾ, ਹੈ ਨਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜਿਹੜੇ ਚਸ਼ਮਾ ਅੱਜ ਕੱਲ੍ਹ ਦਾ ਕਾਫੀ ਬੱਚਿਆਂ ਨੂੰ ਵੀ ਕਾਫੀ ਚਸ਼ਮੇ ਲੱਗਦੇ ਪਏ ਨੇ, ਆਉਣ ਵਾਲੇ ਟਾਈਮ 'ਚ ਬਹੁਤ ਚਸ਼ਮੇ ਵਧਣੇ ਵੀ ਨੇ। ਅਤੇ ਜਿਹੜੇ ਚਸ਼ਮੇ ਲੱਗੇ ਵੀ ਉਹਨੂੰ ਰੈਗੂਲਰ ਉਹਨਾਂ ਨੂੰ ਚੈੱਕਅਪ ਕਰਾਉਣਾ ਚਾਹੀਦਾ, ਆਪਣੇ ਚਸ਼ਮੇ ਸੰਭਾਲ ਰੱਖਣੀ ਚਾਹੀਦੀ ਹੈਗੀ ਹੈ।
ਹੂੰ
ਅਤੇ ਜੇ ਹਾਂ ਕੋਈ ਚਾਹਵਾਨ ਸੱਜਣ ਹੈਗੇ, ਚਸ਼ਮਾ ਉਤਾਰਨਾ ਚਾਹੁੰਦੇ ਆ ਆਪਣੇ ਕਿਸੇ ਕਾਰਨ ਕਰਕੇ, ਕਿਸੇ ਨੇ ਜਿਵੇਂ ਕੋਈ ਜੋਬ 'ਚ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਮੈਰਿਜ ਵਾਸਤੇ ਜਾਂ ਬਾਹਰ ਜਾਣਾ ਜਾਂ ਕਿਸ ਤਰ੍ਹਾਂ ਹੈਗਾ, ਤਾਂ ਉਹ ਲੇਸਿਕ ਸਰਜਰੀ ਹੁੰਦੀ ਹੈਗੀ ਹੈ, ਉਹ ਵੀ ਸਾਡੇ ਹੋਸਪਿਟਲ ਆਪਾਂ ਐਡਵਾਂਸ ਟੈਕਨੋਲੋਜੀ ਲੇਸਿਕ ਕਰਦੇ ਹੈਗੇ, ਉਹ ਵੀ ਕਰਵਾ ਸਕਦੇ। ਜੇ ਲੇਸਿਕ ਨਹੀਂ ਹੋ ਸਕਦੀ ਕਿ ICL ਵੀ ਅੱਖਾਂ 'ਚ ਫਿੱਟ ਹੁੰਦੇ ਹੈਗੇ।
ਹੂੰ
ਸੋ ਕਹਿਣ ਦਾ ਭਾਵ ਹੈ ਅੱਖਾਂ ਦਾ ਆਪਾਂ ਸੰਭਾਲ ਰੱਖੀਏ ਅਤੇ ਰੈਗੂਲਰ ਚੈੱਕਅਪ ਕਰਾਉਂਦੇ ਰਹੀਏ ਆਪਾਂ ਐਕਚੁਅਲੀ।
ਹੂੰ ਜੀ। ਸਰ, ਲੇਡੀਜ਼ ਦੇ ਵਿੱਚ ਤੇ ਇਹ ਅੱਖਾਂ ਦੀ ਰੋਸ਼ਨੀ ਦੇ ਨਾਲ ਕੀ ਮਤਲਬ ਕਿ ਡਿਫਰੈਂਸ ਹੁੰਦਾ, ਕਿਸ ਤਰੀਕੇ ਨਾਲ ਸਾਡੀ ਰੋਸ਼ਨੀ ਚਲੀ ਗਈ ਉਹ ਕਿੱਦਾਂ ਵਾਪਸ ਆ ਸਕਦੀ ਹੈ?
ਦੇਖੋ, ਆਪਾਂ ਗੱਲ ਕਰ ਰਹੇ ਸੀ ਵੀ ਆਹ ਮੌਸਮ ਪਰਿਵਰਤਨ ਵਾਲੇ ਕਿ ਇੱਦਾਂ ਦੀ ਕੋਈ ਸਾਈਡ ਥ੍ਰੈਟ ਨਹੀਂ ਹੁੰਦੀ, ਰੋਸ਼ਨੀ ਜਾਂਦੀ ਨਹੀਂ ਹੈਗੀ।
ਹੂੰ
ਹਾਂ, ਜਿਹੜੇ ਤੁਸੀਂ ਗੱਲ ਕੀਤੀ ਵੀ ਜੇ ਚਸ਼ਮਾ ਜੇ ਰੋਸ਼ਨੀ ਆਉਣ ਵਾਸਤੇ ਜਾਂ ਆਪਾਂ ਨਿਗ੍ਹਾ ਚੈੱਕ ਕਰਾਈਏ ਆਪਾਂ ਰੈਗੂਲਰਲੀ, ਸੋ ਜੇ ਆਪਾਂ ਨੂੰ ਡਾਕਟਰ ਸਾਹਿਬ ਸਲਾਹ ਦਿੰਦੇ ਆ ਚਸ਼ਮਾ ਲਗਾਉਣਾ ਚਾਹੀਦਾ। ਚਸ਼ਮਾ ਨਹੀਂ ਲਗਾਉਣਾ ਚਾਹੁੰਦੇ ਤਾਂ ਫਿਰ ਉਹ ਸੈਕਿੰਡ ਆਪਸ਼ਨ ਸਾਡੇ ਕੋਲ ਯੰਗ ਬੰਦਿਆਂ ਵਿੱਚ ਲੇਸਿਕ ਜਾਂ ICL lenses ਹੈਗੇ ਨੇ।
ਹੂੰ ਜੀ। ਸੋ ਸਰ, ਮੌਸਮ ਨੂੰ ਲੈ ਕੇ ਕਿਸ ਤਰੀਕੇ ਨਾਲ ਆਪਣੇ ਅੱਖਾਂ ਦੀ ਜਿਹੜੀ ਸੁਰੱਖਿਆ ਕਰਨੀ ਚਾਹੀਦੀ ਹੈ, ਕਿਸ ਤਰੀਕੇ ਨਾਲ ਆਪਣੀ ਅੱਖਾਂ ਜਿਹੜੀਆਂ ਨੇ ਸੇਫ ਰੱਖਣੀ ਚਾਹੀਦੀਆਂ, ਕੋਈ ਮੈਸੇਜ ਜਿਹੜਾ ਦੇਣਾ ਚਾਹੋਗੇ ਅੱਜ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹਾਂਗਾ ਵੀ ਪਹਿਲੀ ਗੱਲ ਤਾਂ ਆਪਾਂ ਪੋਲੂਸ਼ਨ ਜਿਹੜਾ ਫੈਲਦਾ ਹੈਗਾ, ਉਹ 'ਚ ਵੀ ਯੋਗਦਾਨ ਪਈ ਨਾ ਫੈਲੇ।
ਜੀ।
ਆਪਾਂ ਮੈਕਸੀਮਮ ਮੌਸਮ 'ਚ ਇਨਡੋਰ ਰਹੀਏ। ਜੋ ਬਾਹਰ ਨਿਕਲਣਾ ਪੈਂਦਾ, ਲੋੜ ਮੁਤਾਬਿਕ ਨਿਕਲਦੇ ਹਾਂ ਆਪਾਂ, ਅੱਖਾਂ 'ਚ ਬਾਹਰ ਗੋਗਲਸ ਲਗਾ ਕੇ। ਈਵਨ ਜੇ ਮਤਲਬ ਕਿ ਮੌਸਮ ਚਾਹੇ ਠੰਡਾ ਹੀ ਮੌਸਮ ਹੈਗਾ, ਧੁੱਪ ਨਹੀਂ, ਫਿਰ ਵੀ ਆਪਾਂ ਨੂੰ ਗੋਗਲਸ ਲਗਾਉਣੇ ਚਾਹੀਦੇ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜੀ ਸੂਰਜ ਤੋਂ ਰੋਸ਼ਨੀ ਆ ਰਹੀ, ਉਹਨੂੰ ਯੂਵੀ ਲਾਈਟਸ ਕਹਿੰਦੇ ਆਪਾਂ, ਉਹ ਸਟਿਲ ਆ ਰਹੀ ਹੁੰਦੀ ਅਤੇ ਅੱਖਾਂ ਨੂੰ ਨੁਕਸਾਨ ਹੁੰਦਾ ਹੈਗਾ ਐਕਚੁਅਲੀ। ਸੋ ਬਾਹਰ ਗੋਗਲ ਲਾ ਕੇ ਨਿਕਲੀਏ ਅਤੇ ਡਰਾਈਵਿੰਗ ਵੇਲੇ ਆਪਾਂ ਜ਼ਰੂਰ ਗੋਗਲ ਤਾਂ ਅੱਖਾਂ 'ਚ ਕੋਈ ਨੁਕਸਾਨ ਨਾ ਹੋਵੇ।
ਜੀ। ਸੋ ਆ ਲਓ ਜੀ, ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਆਪਣੀ ਅੱਖਾਂ ਦੀ ਸੇਫਟੀ ਜਿਹੜੇ ਕਰ ਸਕਦੇ ਹੋ, ਕਿਉਂਕਿ ਜੇ ਗੱਲ ਕਰੀਏ ਮੌਸਮ ਦੀ ਤੇ ਮੌਸਮ ਦੇ ਵਿੱਚ ਲਗਾਤਾਰ ਹੀ ਬਦਲਾਵ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ ਤੇ ਕਿਤੇ ਨਾ ਕਿਤੇ ਸਾਡੀ ਅੱਖਾਂ ਲਈ ਜਿਹੜਾ ਬਹੁਤ ਵੱਡਾ ਨੁਕਸਾਨਦਾਇਕ ਜਿਹੜਾ ਬਣ ਰਿਹਾ ਹੈ। ਸੋ ਸਾਰੀ ਜਿਹੜੀਆਂ ਗੱਲਾਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.